ਮੈਂ ਇੱਥੇ ਜ਼ਿਕਰ ਕਰਨਾ ਚਾਹਾਂਗਾ ਕਿ ਸੰਤ ਜਿਹੜੇ ਕਸ਼ਮੀਰ ਸਿੰਘ ਭੂਰੀ ਵਾਲੇ ਨੇ, ਉਹ ਲਗਾਤਾਰ ਮਹਾਰਾਸ਼ਟਰ ਦੀ ਗੱਲ ਕਰੀਏ, ਹਜੂਰ ਸਾਹਿਬ ਦੀ, ਪਟਨਾ ਸਾਹਿਬ ਦੀ ਗੱਲ ਕਰੀਏ ਤੇ ਉੱਥੇ ਕਾਫੀ ਜ਼ਿਆਦਾ ਕੰਮ ਕਰ ਰਹੇ ਆ ਔਰ ਜਦੋਂ ਵੀ ਕਦੀ ਮੁਲਾਕਾਤ ਹੋਈ, ਉਹਨਾਂ ਨੂੰ ਇਹ ਜ਼ਰੂਰ ਕਹਾਂਗੇ ਕਿ ਸਕੂਲ ਵੀ ਖੋਲੋ ਤਾਂ ਕਿ ਲੋਕਾਂ ਨੂੰ ਅਹਿਸਾਸ ਹੋਵੇ ਕਿ ਇਸ ਕੌਮ ਜਿਹੜੀ ਹੈ ਕਿੰਨੀ ਬਹਾਦਰ ਕੌਮ ਹੈ ਔਰ ਕਿੰਨੀ ਦਰਿਆਦਿਲੀ ਦਿਖਾਉਂਦੇ ਆ। ਤੁਹਾਡਾ ਸੁਝਾਅ ਵਧੀਆ ਹੈ, ਜ਼ਰੂਰ ਸੰਤ ਭੂਰੀ ਵਾਲੇ ਜਿਹੜੇ ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਐਸਜੀਪੀਸੀ ਜਿਹੜੇ ਆ ਉਹਨਾਂ ਨੂੰ ਵੀ ਚਾਹੀਦਾ ਹੈ ਕਿ ਬਹੁਤ ਸਾਰੇ ਜਿੱਥੇ ਜਗ੍ਹਾ ਨੇ, ਦੇਸ਼ ਦੇ ਵੱਖ-ਵੱਖ ਕੋਨੇ ਆ, ਉੱਥੇ ਵੀ ਸਿੱਖੀਜ਼ਮ ਦਾ ਪ੍ਰਚਾਰ ਵੀ ਕੀਤਾ ਜਾਵੇ ਔਰ ਉਹਨਾਂ ਲੋਕਾਂ ਨੂੰ ਸਾਡੀ ਦਰਿਆਦਿਲੀ ਦਾ ਅਹਿਸਾਸ ਵੀ ਹੋਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ, ਆਪਾਂ ਜੀ ਡੇਰਾ ਬਾਬਾ ਨਾਨਕ ਤੋਂ ਬੋਲ ਰਹੇ ਹਾਂ।
ਹਾਂਜੀ।
ਇਹ ਬੇਨਤੀ ਹੈ ਕਿ ਇੱਕ ਤੇ ਸਿਰਸਾ ਸਾਹਿਬ ਦੀ ਜੋ ਇਹਨਾਂ ਨੇ ਮਤਲਬ ਇੱਦਾਂ ਕਕਾਰਾਂ ਨਾਲ ਕਰਦੇ ਨੇ ਧੱਕਾ, ਘੋਰ ਸ਼ਬਦਾਂ ਦੇ ਵਿੱਚ ਉਹਨਾਂ ਦੀ ਨਿੰਦਾ ਕਰਦੇ ਹਾਂ, ਸਿਰਸਾ ਸਾਹਿਬ ਦੇ ਨਾਲ ਹਾਂ।
ਜੀ।
ਸਿਰਸਾ ਸਾਹਿਬ ਨੇ ਬਹੁਤ ਵਧੀਆ ਕਿਸਾਨ ਮੋਰਚੇ ਦੇ ਵਿੱਚ ਵੀ ਨੌਜਵਾਨਾਂ ਨੂੰ ਸਮਝਾ ਕੇ ਬੁਝਾ ਕੇ ਬਹੁਤ ਵਧੀਆ ਮੋਰਚੇ ਨੂੰ ਅੱਗੇ ਤੋਰਿਆ। ਤੇ ਜਿੱਥੋਂ ਤੱਕ ਆਪਣਾ ਸ਼੍ਰੋਮਣੀ ਕਮੇਟੀ ਦਾ ਸਵਾਲ ਹੈ, ਉਹਨਾਂ ਦੇ ਅਗਾੜੀ ਬੇਨਤੀ ਕਰਦੇ ਮੈਂਬਰ ਸਾਹਿਬਾਨਾਂ ਦੇ ਅਗਾੜੀ ਕਿ ਇਸ ਦੇ ਉੱਤੇ ਬਿਆਨਬਾਜ਼ੀ ਤੋਂ ਉੱਪਰ ਉੱਠ ਕੇ ਸਖਤ ਐਕਸ਼ਨ ਲਿਆ ਜਾਵੇ। ਹਰ ਇੱਕ ਥਾਂ ਤੇ ਬਾਰ-ਬਾਰ ਅਜਿਹੀਆਂ ਘਿਨਾਉਣੀਆਂ ਹਰਕਤਾਂ ਹੁੰਦੀਆਂ ਰਹਿੰਦੀਆਂ ਨੇ।
ਜੀ।
ਤੇ ਦੂਸਰੇ ਨੰਬਰ ਤੇ ਨਾਲ ਹੀ ਇਹ ਵਿਸ਼ਾ ਤੇ ਨਹੀਂ, ਪਰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਿੱਥੇ ਜਿੱਥੇ ਇਤਿਹਾਸਕ ਗੁਰਦੁਆਰਾ ਸਾਹਿਬਾਨ ਹਨ, ਉਹਨਾਂ ਗੁਰਦੁਆਰਾ ਸਾਹਿਬਾਨਾਂ ਦੇ ਲਾਗੇ ਵਧੀਆ ਹੋਸਪਿਟਲ ਅਤੇ ਵਧੀਆ ਸਕੂਲ ਕਾਲਜ ਬਣਨੇ ਚਾਹੀਦੇ ਹਨ, ਤਾਂ ਜੋ ਸਾਡੇ ਬੱਚੇ ਵਧੀਆ ਅਹੁਦਿਆਂ ਤੇ ਪਹੁੰਚ ਕੇ ਆਪਣੀਆਂ ਸਮੱਸਿਆਵਾਂ ਆਪ ਹੱਲ ਕਰ ਸਕਣ।
ਜੀ, ਬਹੁਤ ਸ਼ੁਕਰੀਆ ਆਪਣੀ ਰਾਏ ਰੱਖਣ ਦੇ ਲਈ।
ਮੈਂ ਇੱਥੇ ਜ਼ਿਕਰ ਕਰਨਾ ਚਾਹਾਂਗਾ ਕਿ ਸੰਤ ਜਿਹੜੇ ਕਸ਼ਮੀਰ ਸਿੰਘ ਭੂਰੀ ਵਾਲੇ ਨੇ, ਉਹ ਲਗਾਤਾਰ ਮਹਾਰਾਸ਼ਟਰ ਦੀ ਗੱਲ ਕਰੀਏ, ਹਜੂਰ ਸਾਹਿਬ ਦੀ, ਪਟਨਾ ਸਾਹਿਬ ਦੀ ਗੱਲ ਕਰੀਏ ਤੇ ਉੱਥੇ ਕਾਫੀ ਜ਼ਿਆਦਾ ਕੰਮ ਕਰ ਰਹੇ ਆ ਔਰ ਜਦੋਂ ਵੀ ਕਦੀ ਮੁਲਾਕਾਤ ਹੋਈ, ਉਹਨਾਂ ਨੂੰ ਇਹ ਜ਼ਰੂਰ ਕਹਾਂਗੇ ਕਿ ਸਕੂਲ ਵੀ ਖੋਲੋ ਤਾਂ ਕਿ ਲੋਕਾਂ ਨੂੰ ਅਹਿਸਾਸ ਹੋਵੇ ਕਿ ਇਸ ਕੌਮ ਜਿਹੜੀ ਹੈ ਕਿੰਨੀ ਬਹਾਦਰ ਕੌਮ ਹੈ ਔਰ ਕਿੰਨੀ ਦਰਿਆਦਿਲੀ ਦਿਖਾਉਂਦੇ ਆ। ਤੁਹਾਡਾ ਸੁਝਾਅ ਵਧੀਆ ਹੈ, ਜ਼ਰੂਰ ਸੰਤ ਭੂਰੀ ਵਾਲੇ ਜਿਹੜੇ ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਐਸਜੀਪੀਸੀ ਜਿਹੜੇ ਆ ਉਹਨਾਂ ਨੂੰ ਵੀ ਚਾਹੀਦਾ ਹੈ ਕਿ ਬਹੁਤ ਸਾਰੇ ਜਿੱਥੇ ਜਗ੍ਹਾ ਨੇ, ਦੇਸ਼ ਦੇ ਵੱਖ-ਵੱਖ ਕੋਨੇ ਆ, ਉੱਥੇ ਵੀ ਸਿੱਖੀਜ਼ਮ ਦਾ ਪ੍ਰਚਾਰ ਵੀ ਕੀਤਾ ਜਾਵੇ ਔਰ ਉਹਨਾਂ ਲੋਕਾਂ ਨੂੰ ਸਾਡੀ ਦਰਿਆਦਿਲੀ ਦਾ ਅਹਿਸਾਸ ਵੀ ਹੋਣਾ ਚਾਹੀਦਾ।